ਸਤਿ ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਭਲੂਣ ਬੱਸੀ ਆ, ਮਗਰ ਵੀ ਜਰਸੀ ਬੱਸੀ ਆ, ਜਰਸੀ ਭਲੂਣ ਬੱਸੀ ਆ। ਮੈਂ ਦਿਖਾਉਣਾ ਸੱਜਣੋ, ਟੌਫੀ ਲੈ ਕੇ ਆਇਆ ਤੁਹਾਡੇ ਵਾਸਤੇ। ਦਿਖਾ ਓਏ, ਮਾਰ ਓਏ ਜੇ ਜੀ ਲੇਵੇ ਤੇ ਕੈਮਰਾ। ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਮੂਠੀ ਵਾਲਾ ਥਣ ਲੱਗਿਆ ਹੋਇਆ। ਲੇਵਾ ਲੂਵਾ ਸੱਜਣੋ ਬਹੁਤਾ, ਦੇਖ ਸਕਦੇ ਹੋ। ਪੰਜਾਬ ਜਰਸੀ ਆ। ਮਾਰ ਲੇਵੇ ਤੇ ਕੈਮਰਾ ਜੇ ਜੀ, ਦੇਖ ਸਕਦੇ ਹੋ ਸੱਜਣੋ, ਕੁਆਲਿਟੀ ਵਾਲਾ ਲੇਵਾ ਲੱਗਿਆ ਹੋਇਆ। ਠੰਡੀ ਸੀਲ ਬਹੁਤ ਆ ਸੱਜਣੋ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ, ਲੈ ਜਿਵੇਂ ਮਰਜ਼ੀ ਚੋਣ ਲੱਗ ਜਾਓ ਚਾਹੇ। ਚੋਣ ਚਵਾਈ ਦੀ ਬਹੁਤ ਵਧੀਆ, ਚੋਣ ਚਵਾਈ ਦੀ ਓਕੇ ਆ ਸਾਰੀ ਐਨ। ਦੇਖ ਸਕਦੇ ਹੋ ਸੱਜਣੋ, ਠੰਡੀ ਸੀਲ ਬਹੁਤ ਆ। ਮਗਰ ਵੀ ਬੱਸੀ ਆ, ਅੱਜ ਹਫਤਾ ਹੋ ਗਿਆ ਸੂਈ ਨੂੰ। ਬਾਈ ਲੀਟਰ ਦੁੱਧ ਤਿਆਰ ਆ ਸੱਜਣੋ, ਬਾਈ ਲੀਟਰ ਚੋ ਕੇ ਲਿਆਏ ਆਪਾਂ, ਹਲੇ ਕੱਲੇ ਆਈ ਆਪਣੇ ਲਵੇ। ਤੇ ਇਹਦਾ ਮੁੱਲ ਵਾੜੀ ਆਪਾਂ ਕਰਦੇ ਆ ਪਚਾਨਵੇਂ ਹਜ਼ਾਰ ਆ, ਨੱਬੇ ਦੀ ਦੇ ਜਾਂਗੇ, ਨੱਬੇ ਚੋਂ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣ YouTube channel ਨੂੰ ਦੇਖ ਕੇ ਆਊ। ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਆ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਸੱਜਣੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।